ਲਓ ਜੀ, ਕਹਿੰਦੇ ਅਰਜਨ ਆ ਗਿਆ। ਅਰਜਨ ਦਾ ਹੁਣ ਮੁਕਾਬਲਾ ਹੋਣ ਲੱਗਿਆ ਜਿਹੜਾ। ਦੇਖਦੇ ਆ ਅਰਜਨ ਦੇ ਰੰਗ ਢੰਗ ਕੀ ਰਹਿੰਦੇ ਨੇ ਗਰਾਊਂਡ ਦੇ ਵਿੱਚ। ਬੱਲਾ ਬੱਲਾ ਬੱਲਾ। ਲਓ ਜੀ, ਹਰੀ ਝੰਡੀ ਦੇਤੀ। ਇਹਦਾ ਜਵਾਬ ਦੇ ਗਿਆ
ਤੂੰ ਆ ਦਸ ਕੋਲੇ ਗਿਆ
ਹੈ।
ਤੂੰ ਆ ਦਸ ਦਾ ਤੇ ਕੋਲ ਜਾਂਦਾ।
ਇਹਨੇ ਤਾਂ ਇੱਕ ਮਿੰਟ ਦਾ ਇੱਥੇ ਹੀ ਲਾਤਾ ਇਹਨੇ ਤਾਂ।
ਆਦਾ ਸਟਾਪ ਬਾਕ ਵੀ ਲਾਉਣੀ ਭੁੱਲ ਗਿਆ।
ਚੱਲ ਕੋਈ ਨਾ, ਉਹ ਮੈਂ ਵੀਡੀਓ ਕੱਟ ਕੇ ਨਵੀਂ ਬਣਾਈ ਆ ਨਾ ਹੁਣ ਸਟਾਰਟਿੰਗ 'ਚ, ਸਟਾਰਟਿੰਗ 'ਚ ਹੀ ਲਾਈ ਆ।
ਹੈ, ਬਸ ਠੀਕ ਆ।
ਅੜ ਗਿਆ ਕੰਮ, ਉਹ ਧੱਕਾ ਯਾਰ।
ਇਹਨੂੰ ਤਾਂ ਰੋਕਣਾ ਚਾਹੀਦਾ ਹੁਣ, ਰੋਕ ਲੈ, ਫਾਇਦਾ ਨਹੀਂ।
ਲੈ ਟੋਆ ਪਾ ਦੂਜੇ ਲਈ ਵੀ।
ਕੈਂਸਲ ਕਰ ਦੇਣ, ਫਾਇਦਾ ਹੀ ਨਹੀਂਗਾ ਫਿਰ, ਕੀ ਫਾਇਦਾ ਇਹਦਾ?
ਦੋ ਮਿੰਟ ਹੋ ਗਏ ਓਏ,
ਇਹ ਦੂਜਿਆਂ ਦੀ ਮਾਂ ਚੋਦੀ ਵਧੀਆ ਟਰੈਕਟਰ ਦੀ। ਕੀ ਫਾਇਦਾ ਫਿਰ ਇਹ ਰੋਕਣ ਵਾਲੀ ਚੀਜ਼ ਦਾ? ਰਹਿ ਤਾਂ ਜਾਊਗਾ।
ਉਹ ਵੀ ਹਟਦਾ ਨਹੀਂ, ਕਹਿੰਦਾ ਕੱਢੂੰਗਾ।
ਓਏ ਉਹ ਦੀਦੀ ਨਾਲ ਹੀ ਲੋਟ ਆਊ ਇਹ ਦੇਖੋ।
ਆਊਟ ਕਰਤਾ ਇਹਨਾਂ ਨੇ।
ਉਹ ਤਾਂ ਕਰਨੀ ਆ ਯਾਰ, ਹੁਣ ਟਾਈਮ ਤਾਂ ਦੇਖ ਕਿੰਨਾ ਲੱਗ ਗਿਆ ਇੱਥੇ। ਉਹ ਜਿਹੜਾ ਵੀ ਲਾਉਂਦਾ ਉਹ ਮੋੜ ਤੇ ਵੀ ਛੱਡੂਗਾ ਇਹ।
ਉਹ ਜ਼ਿਆਦਾ ਨੂੰ ਕਹਿ ਦੋ ਹੁਣ ਭਾਵੇਂ।
ਉਹ ਉਹ ਕੀ ਕਰੀ ਜਾਂਦਾ?
ਉਹਦਾ ਕੋਲੋਂ ਕਹਿ ਦੇਣ ਮੂਹਰੇ ਗਰਾਊਂਡ ਚੋਂ ਬਾਹਰ ਕਰ ਦੇਣ ਨੂੰ।
ਉਹ ਇਹਨਾਂ ਦੀ ਸਮਝ ਨਹੀਂ ਆਉਂਦੀ ਉਹ ਕੀ ਚਾਹੁੰਦੇ ਨੇ।
ਤਿੰਨ ਮਿੰਟ ਹੋ ਗਏ, ਤਿੰਨ ਮਿੰਟਾਂ 'ਚ ਤਾਂ ਕੋਈ ਗੇੜਾ ਲਾਉਂਦਾ ਟਰੈਕਟਰ। ਸਾਢੇ ਤਿੰਨ ਮਿੰਟ ਉੱਪਰ ਹੋ ਗਿਆ।
ਉਹ ਜੌਂਡੀਅਰ ਚੱਲਦਾ ਆ ਗਿਆ ਦੀ ਦੁਬਾਰੇ ਮੁੜ ਕੇ। ਕੋਈ ਲਗਾ ਰੀਜਨਲ ਵੀ ਨਹੀਂ ਦਾਬਦਾ। ਆ ਲੀ ਖਰਾਬ ਕਰੀ।
ਲੀ ਖਰਾਬ ਕਰਤੀ ਯਾਰ, ਆਹ ਉਰੇ ਬੜਾ ਔਖਾ ਕਰਤਾ ਉਰੇ ਤਾਂ।
ਆ ਦੂਜੇ ਦੀ ਭੈਣ ਚੋਦ ਦੀ ਟਰੈਕਟਰ ਦੀ। ਇਹ ਤੂੰ ਪੁਰਾਣੇ ਮਾਡਲ ਦਾ ਇੱਕ ਫਰਕ ਪੈ ਗਿਆ, ਕੀ ਪੈ ਗਿਆ ਇਹਦਾ?
ਕੀ ਹੋ ਗਿਆ? ਹੱਸਦਾ ਕਾਹਤੋਂ ਆ ਯਾਰ? ਟਰੈਕਟਰ ਆ, ਕੋਈ ਨਾ, ਫੇਰ ਕੀ ਹੋ ਗਿਆ? ਉਹਦੇ ਬੁੜਾ ਖੜਾ, ਕਹਿੰਦਾ ਮੇਰੇ ਮੇਰੇ ਵਰਗਾ, ਕਹਿੰਦਾ ਟਰੈਕਟਰ ਲਿਆਂਦਾ ਭੈਣ ਚੋਦ ਨੇ ਕਹਿੰਦਾ।
ਐ ਉਹਦੇ ਬਾਅਦ ਜੇਸੀਬੀ ਨਾਲ ਬਾਹਰ ਕੱਢਣਾ ਹੋਵੇ।
ਕਿ ਉਹਦੇ
ਸਵਾਦ ਲੈਣ ਆਇਆ ਤਾਂ।
ਕਹਿੰਦਾ ਲਾਉਂਗਾ, ਕਹਿੰਦਾ ਮੈਂ ਐਂ ਤਾਂ ਬੰਦਾ ਤੇਰੇ ਦੀ ਟਾਈਮ ਖਰਾਬ ਹੋ ਜੂ।
ਪੰਦਰਾਂ ਮਿੰਟ ਭਾਈ ਨਹੀਂ ਲਾ ਤੇ ਕਹਿੰਦਾ ਕਿਹੜਾ ਹੋਰ ਰਹੂਗਾ ਜੀ। ਬੇਇੱਜ਼ਤੀ ਕਰਾਈ ਜਾਂਦਾ ਮੈਂ।
ਉਥੇ ਟੋਆ ਨਾ, ਟੋਏ ਚੜ ਗਿਆ।
ਟੋਆ ਗਾਣਾ ਉੱਥੇ, ਉੱਥੇ ਆਪ ਹੀ ਦਾ ਟੋਆ ਪਾ ਕੇ ਕਲਾਨਾ ਪੈਂਦਾ ਯਾਰ ਉਹ ਵੀ।
ਉਹ ਟਾਈਮ ਹੀ ਪੂਰਾ ਹੋ ਗਿਆ। ਮੈਂ ਦਾ ਹੁਣ ਮੈਂ ਜਹਾਜ਼ ਬਣ ਜੂ ਦੱਸਾਂ।
ਉਹ ਵੀ ਕਹਿੰਦਾ ਹਟਦਾ ਨਹੀਂ, ਕਹਿੰਦਾ ਇਹ ਤਾਂ ਕਹੂੰ, ਕਹਿੰਦਾ ਚ- ਲਾ ਕੇ ਆਇਆ ਜ਼ੋਰ।
ਓ ਬਾਈ ਓਏ।
ਆ ਖੋਲੇ ਤੇ ਚਾ ਸਾਰੇ ਖੋਲ ਦੋ, ਫੇਰ ਲੱਗੇ ਪਤਾ ਇਹਨੂੰ ਵੀ। ਉਹ ਨੀ ਉਹ ਨੀ ਹਾਰ ਮੰਨਦਾ, ਕੱਢੂ ਕਹਿੰਦਾ ਤੂੰ ਭੈਣ ਦੀ ਲੱਕੜ ਬਣਾਵੇ।
ਤਾਂ ਵੀ ਕਰਦਾ ਮੈਂ ਯਾਰ।
ਆਈ ਨਹੀਂ ਗੱਲ ਹਟਦਾ ਮਾੜਾ ਪੁੱਤ ਉਂਗਲੀ, ਮਾੜਾ ਪੁੱਤ ਉਂਗਲੀ ਕਰਨ ਨਹੀਂ ਹਟਦਾ।
ਭੈਣ ਦਾ ਅੱਧਾ ਘੰਟਾ ਦਾ ਲਾਤਾ।
ਐ ਨੀ ਕੋਈ ਟਰਾਲੀ ਦੰਦ ਹੋ ਗਿਆ।
ਅਜੀ ਉਂਗਲ ਖੜੀ ਕਰਦਾ। ਇੱਕ ਘੰਟੇ ਚ ਇੱਕ ਗੇੜਾ ਲਾਇਆ ਮੈਂ।
ਹਜੇ ਕਿਹੜਾ ਹਟਦਾ ਉਂਗਲੀ। ਕਮਾਲ ਦਾ ਪਿਆ ਭਰਾ, ਪੂਰੇ ਦਸ ਮਿੰਟ ਲਾ ਤੇ।
ਹੁਣ ਨਾ ਕਹਿੰਦੇ ਇੱਕ ਗੇੜਾ ਹੋਰ ਲਾਇਆ।
ਇਹ ਨਹੀਂ ਹਟਦਾ ਇੱਕ ਇੱਕ ਕਰਨੋਂ। ਉਹਦਾ ਖਾਦਾ ਹੋਇਆ ਸਮਾਨ, ਇਹਦਾ ਪੜਾਈਗਾ ਖਾਦਾ ਹੋਇਆ ਮੈਨੂੰ ਲੱਗਦਾ ਭੈਣ ਦੇ।
ਯਾਰ ਲੜਾਈ ਵਾਲਾ ਕੰਮ ਆ ਹਨਾ।
ਹਾਂ,
ਹੋਰ ਐਵੇਂ ਭੈਣ ਦਾ ਕੋਈ ਗੱਲ ਆ ਕੋਈ ਦੱਸ।
ਉਹਦੇ ਨਾਲ ਗੇੜੀ ਜੋੜੀ ਦਿੰਦਾ ਲਾਉਣਾ
ਉਹਨੇ ਸੁਣਿਆ ਨਹੀਂ, ਉਹਨੇ ਗੇੜਾ ਲਾਉਣ ਨੂੰ ਵੀ ਦੇਤਾ। ਹਟਦਾ ਨਹੀਂ, ਹਟਦਾ ਨਹੀਂ ਭੈਣ ਦਾ ਲਾਉਣਾ। ਟੋਏ ਪਾ ਦੇ ਭੈਣ ਦੇ ਯਾਰ ਨੇ, ਧੱਕਾ ਕਰ ਗਿਆ। ਦਸ ਮਿੰਟਾਂ ਦੇ ਵਿੱਚ ਜੌਂਡੀਅਰ ਨੇ ਗੇੜਾ ਲਾਇਆ। ਆਹ ਸੌਰੀ, ਜੌਂਡੀਅਰ ਆ ਗਿਆ ਅਰਜਨ। ਉਹ ਪਰਾਂ ਲੈ ਜਾ ਆਪਣੋ ਹੀ, ਹੁਣ ਤੂੰ ਵਿਚਾਲੇ ਲਿਆ ਕੇ ਫਸਾ ਦਾ, ਭਾਵੇਂ ਵੀਡੀਓ ਨਹੀਂ ਬਣਾਉਣ ਦਿੰਦੇ। ਨੈਕਸਟ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਜੌਂਡੀਅਰ ਦਿਖਾਵਾਂਗੇ ਨਵੇਂ ਕਲਰ ਦਾ।
ਗੇੜਾ ਲਾਉਣ ਵੀ ਦੇਤਾ ਸੱਚ।
ਲਓ ਜੀ, ਹੁਣ ਨਵਾਂ ਟਰੈਕਟਰ ਜਿਹੜਾ ਸਟਾਰਟ ਹੋ ਗਿਆ, ਇਹ ਹੈਗਾ ਗਾ ਜੌਂਡੀਅਰ ਆ।
ਆਹੋ ਓਏ,
ਆਹਾ ਓਏ, ਤੂੰ ਆਈ ਬੜਾ ਘੈਂਟ ਮਾਰਦਾ ਨਾ ਓਏ।
ਦੋ ਪੰਜ
ਲਓ ਜੀ, ਜੌਂਡੀਅਰ ਆ ਗਿਆ, ਦੇਖਦੇ ਆ ਝੱਟ ਜੌਂਡੀਅਰ ਦੇ ਆਉਂਦਾ ਸਪੀਡ ਰੇਸਾਂ ਤੇ ਵੱਢਦਾ।
ਉਹਦਾ ਲੈ ਜੂ।
ਇਹਦਾ ਲੈ ਜੂ ਬਈ, ਟਾਇਰ ਬਹੁਤ ਚੌੜੇ ਨੇ ਹਨਾ। ਲੈ ਲਾ ਇਹਦੀ ਟਾਈਮ ਬਾਅਦ ਚ। ਚੱਲ ਚੱਲ ਚੱਲ,
ਉਹ ਇਹਨੇ ਭੈਣ ਕਰਤੀ ਸਾਰੇ ਕਾਸੇ
ਲੀ ਖਰਾਬ ਹੋ ਗਈ।
ਲੀ ਖਰਾਬ ਹੋ ਗਈ।
ਉਹਨੇ ਖਾਲਤੀ
ਥੱਲੇ ਖਰਾਬ ਹੋ ਗਏ। ਉਹ ਟਰੈਟ ਗਈ ਭੈਣ ਚੋਦ ਯਾਰ। ਮੈਂ ਕਹਿੰਦਾ ਲੋਹਾ ਜਾਂਦਾ ਨਾ ਹੁਣ ਨੇ ਨੂੰ ਐ ਕੱਟੇ ਨੂੰ ਟਰਾਲੀ ਟਰਾਲੀ ਬੜਾ ਭਰਦਾ ਹੈ।
ਨਾ ਆਪ ਹੀ ਮੰਨ
ਬਾਲੀ ਘੱਟ ਕਰਤੀ।
ਇਹਦਾ ਮਸ਼ੀਨ ਚ ਬੜਾ ਟੁੱਟ ਜਾਣਾ। ਦੋ ਤਿੰਨ ਕੁ ਮਿੰਟ ਹੀ ਉਹ ਚ ਟਾਈਮ ਮੰਨਦਾ ਹੁਣ ਉਸ ਬਾਅਦ।